ਜਿਹੜੇ ਕਿਸਾਨਾਂ ਦੀ ਸ਼ਹਾਦਤ ਹੋਈ ਸੀ, ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਸਾਡਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਤਿੰਨ ਪਰਿਵਾਰਾਂ ਨੂੰ ਤੇ ਇੱਕ ਬਸੀ ਪਠਾਣਾ ਦੇ ਸੁਹਾਬੀ ਦਾ ਪਰਿਵਾਰ ਹੈ, ਉਹਨਾਂ ਦੇ ਬੱਚਿਆਂ ਨੂੰ ਅਸੀਂ ਜਿਹੜਾ ਅੱਜ ਸਰਕਾਰੀ ਨਿਯੁਕਤੀ ਪੱਤਰ ਦੇ ਰਹੇ ਨੌਕਰੀ ਲਈ। ਔਰ ਮੇਰੇ ਨਾਲ ਜਿਹੜੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਨੇ ਜਿਹੜੇ, ਜਿਨ੍ਹਾਂ ਵਿੱਚ ਬਰਾਸ ਪਿੰਡ, ਸੁਹਾਗੇੜੀ, ਸਲੇਮਪੁਰ, ਇਹਨਾਂ ਦੇ ਪਰਿਵਾਰਾਂ ਵਿੱਚੋਂ ਇਹਨਾਂ ਦੇ ਕਿਸੇ ਦੇ ਦਾਦਾ ਸੀ, ਕਿਸੇ ਦੇ ਫਾਦਰ ਸਾਹਿਬ ਸੀ, ਉਹਨਾਂ ਦੀ ਸ਼ਹਾਦਤ ਹੋਈ ਸੀ। ਇਸ ਤਰ੍ਹਾਂ ਸਾਡੀ ਧੀ ਇੱਕ ਸੁਹਾਬੀ ਤੋਂ, ਉਹਨਾਂ ਦੇ ਫਾਦਰ ਸਾਹਿਬ ਦੀ ਸ਼ਹਾਦਤ ਹੋਈ ਸੀ। ਉਹਨਾਂ ਨੂੰ ਅੱਜ ਅਸੀਂ Punjab ਸਰਕਾਰ ਵੱਲੋਂ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਨਿਯੁਕਤੀ ਪੱਤਰ ਦਿੱਤਾ ਹੈ। ਮੇਰੇ ਨਾਲ ਸਾਡੇ ਚੀਫ ਐਗਰੀਕਲਚਰ ਅਫਸਰ ਡਿਸਟ੍ਰਿਕਟ ਦੇ, ਐਡੀਸ਼ਨਲ ਚੀਫ ਐਗਰੀਕਲਚਰ ਅਫਸਰ, ਹੋਰ ਜਿਹੜੇ ਸਾਰੇ ਇੱਥੇ ਦੇ ਐਗਰੀਕਲਚਰ ਅਫਸਰ ਦੇ ਮੁਲਾਜ਼ਮ ਸਾਹਿਬਾਨ ਉਹ ਹਾਜ਼ਰ ਹਨ। ਮੈਂ ਸਾਰੇ ਪਰਿਵਾਰਾਂ ਨੂੰ ਵਧਾਈ ਦਿੰਦਾ ਕਿ ਅੱਜ ਤੋਂ ਹੀ ਉਹ Punjab ਸਰਕਾਰ ਦੇ ਜਿਹੜੇ ਮੁਲਾਜ਼ਮ ਬਣ ਗਏ। ਔਰ ਇਹਨਾਂ ਨੂੰ ਇੱਕ ਇਹ ਵੀ ਕਹਿ ਕੇ ਗਏ ਸੀ ਸਾਰਿਆਂ ਨੇ ਕਿ ਇਮਾਨਦਾਰੀ ਨਾਲ ਕੰਮ ਕਰਨਾ, ਕਿਉਂਕਿ ਇਹ ਸਰਕਾਰ ਉਹ ਹੈ ਇਮਾਨਦਾਰ ਸਰਕਾਰ। ਮੈਂ ਆਪ ਜਾ ਜਾ ਕੇ ਆਫਿਸ 'ਚ ਇਹ ਜਿਹੜੇ ਸਾਰੇ ਨਿਯੁਕਤੀ ਪੱਤਰ ਉੱਥੋਂ ਰਿਲੀਜ਼ ਕਰਵਾਏ ਨੇ ਔਰ ਇੱਥੋਂ ਦੇ ਜਿਹੜਾ ਸਾਡਾ ਸਟਾਫ ਹੈ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਰਾਤ ਉਹ 7-8 ਵਜੇ ਤੱਕ ਬੈਠ ਕੇ ਉਹਨਾਂ ਨੇ ਸਾਰਾ ਇਹ ਫਾਰਮੈਲਿਟੀਆਂ ਪੂਰੀਆਂ ਕਰਕੇ ਅੱਜ ਇਹਨਾਂ ਨੂੰ ਅਸੀਂ ਨਿਯੁਕਤੀ ਪੱਤਰ ਦਿੱਤੇ ਆ। ਸੋ ਅਸੀਂ ਰੰਗਲਾ Punjab ਬਣਾਉਣਾ ਹੈ। ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਜਿਹੜੇ ਸੁਪਨੇ ਉਹ ਪੂਰੇ ਕਰਨੇ ਆ, ਵੱਧ ਤੋਂ ਵੱਧ ਲੋਕਾਂ ਨੂੰ ਰੋਜ਼ਗਾਰ ਦੇਣਾ। ਆਪਾਂ ਦੇਖਦੇ ਹਾਂ ਕਿ 45,000 ਦੇ ਕਰੀਬ ਪਹਿਲਾਂ ਹੀ ਆਪਾਂ ਰੋਜ਼ਗਾਰ ਦੇ ਚੁੱਕੇ ਹਾਂ ਆਪਣੇ ਨੌਜਵਾਨਾਂ ਨੂੰ। ਔਰ ਅੱਜ ਦਾ ਜਿਹੜਾ ਮੇਰੇ ਲਈ ਬਹੁਤ ਅਹਿਮ ਦਿਨ ਹੈ ਕਿ ਜਿੰਨੇ ਵੀ ਸਾਡੇ ਕਿਸਾਨ ਸੰਘਰਸ਼ ਸ਼ਹੀਦੀਆਂ ਹੋਈਆਂ ਸੀ, ਉਹਨਾਂ ਦੇ ਸਾਰੇ ਬੱਚਿਆਂ ਨੂੰ ਅਸੀਂ ਨਿਯੁਕਤੀ ਪੱਤਰ ਦੇ ਤੇ ਇੱਕ ਪਿੰਡ ਦਾ ਛਲੇੜੀ ਕਲਾਂ ਦਾ ਰਹਿੰਦਾ, ਉਹ ਵੀ ਬਹੁਤ ਛੇਤੀ ਅਸੀਂ Punjab ਸਰਕਾਰ ਵੱਲੋਂ ਨਿਯੁਕਤੀ ਪੱਤਰ ਦੇਵਾਂਗੇ।
ਜੀ ਅੱਜ ਸਾਡੇ ਸਰਦਾਰ ਯੋਗ ਲਖਵੀਰ ਸਿੰਘ ਰਾਏ ਜੀ ਨੇ ਸਾਨੂੰ, ਭਗਵੰਤ ਮਾਨ ਸਰਕਾਰ ਨੇ, ਮੇਰੇ ਦਾਦਾ ਜੀ ਸ਼ਹੀਦ ਹੋਏ ਸੀਗੇ ਕਿਸਾਨ ਧਰਨੇ ਦੇ ਵਿੱਚ, ਤੇ ਅੱਜ ਮੈਨੂੰ ਬਹੁਤ ਖੁਸ਼ੀ ਹੋਈ ਕਿ ਮੈਨੂੰ ਅੱਜ, ਮੈਂ ਬੇਰੁਜ਼ਗਾਰ ਸੀਗਾ ਤੇ ਮੈਨੂੰ ਅੱਜ ਨੌਕਰੀ ਮਿਲੀ, ਤੇ ਮੈਂ ਬਹੁਤ ਧੰਨਵਾਦ ਕਰਨਾ ਚਾਹੂੰਗਾ ਭਗਵੰਤ ਮਾਨ ਸਰਕਾਰ ਦਾ ਕਿ ਉਹ ਬਹੁਤ ਲੋਕਾਂ ਨੂੰ, ਬੇਰੁਜ਼ਗਾਰਾਂ ਨੂੰ ਨੌਕਰੀ ਦੇ ਰਹੇ ਨੇ। ਸੋ
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਮਨਪ੍ਰੀਤ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਮੇਰਾ ਪਿੰਡ ਸਲੇਮਪੁਰ ਹੈ ਜੀ।
ਕਿਹਨਾਂ ਦੀ ਡੈਥ ਹੋਈ ਸੀ ਕਿਸਾਨ ਦੀ?
ਮੇਰੇ ਦਾਦਾ ਜੀ ਦੀ ਹੋਈ ਸੀ, ਚਰਨ ਸਿੰਘ।
ਤੇ ਹੁਣ ਕਿਵੇਂ ਦਾ ਲੱਗ ਰਿਹਾ ਤੁਹਾਨੂੰ ਨੌਕਰੀ ਮਿਲੀ ਹੈ?
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਜੀ, ਕਿਉਂਕਿ ਮੈਂ ਪਹਿਲਾਂ ਜੀ ਬੇਰੁਜ਼ਗਾਰ ਸੀਗਾ ਘਰੇ ਤੇ ਮੈਂ ਬਾਹਰ ਦਾ ਵੀ ਟਰਾਈ ਕੀਤਾ ਪਰ ਇੰਨੇ ਪੈਸੇ ਨਹੀਂ ਸੀਗੇ, ਤੇ ਹੁਣ ਮੈਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਮੈਨੂੰ ਖੇਤੀਬਾੜੀ ਵਿਭਾਗ ਵਿੱਚ ਨੌਕਰੀ ਮਿਲ ਗਈ। ਮੈਂ ਬਹੁਤ ਧੰਨਵਾਦ ਕਰਨਾ ਚਾਹੂੰਗਾ ਲਖਵੀਰ ਸਿੰਘ ਰਾਏ ਜੀ ਦਾ, ਜਿਨ੍ਹਾਂ ਨੇ ਆਪਣੇ ਹੱਥੀਂ ਹੱਥ ਨਾਲ ਮੈਨੂੰ ਨੌਕਰੀ ਦਿੱਤੀ ਹੈ। ਧੰਨਵਾਦ।